ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ, ਸਰਬੱਤ ਦਾ ਮੈਂ ਭਲਾ ਵਿਚਾਰਾਂ। ਡਰ ਤੇ ਸਾੜੇ ਮਨਾਂ ਚੋਂ ਕੱਢਾਂ, ਬਸ ਕਦੇ ਹਿੰਮਤ ਨਾ ਛੱਡਾਂ। ਡਰ ਤੇ ਸਾੜੇ ਮਨਾਂ ਚੋਂ ਕੱਢਾਂ, ਬਸ ਕਦੇ ਹਿੰਮਤ ਨਾ ਛੱਡਾਂ। ਭਾਵੇਂ ਜਿੱਤਾਂ ਹੋਵਣ, ਭਾਵੇਂ ਹੋਵਣ ਹਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ। ਭਾਵੇਂ ਪੁੱਤ ਆ, ਭਾਵੇਂ ਧੀ ਆ, ਭਾਵੇਂ ਪੁੱਤ ਆ, ਭਾਵੇਂ ਧੀ ਆ, ਪਿਆਰੇ ਸਾਰੇ ਰੱਬ ਦੇ ਜੀ ਆ। ਵਿਤਕਰੇ ਵਾਲੀਆਂ ਟੁੱਟਣ ਦੀਵਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ। ਮੇਰੀ ਸੁਣ ਜੇ ਆਪਣੀ ਕਹਿ ਜੇ, ਮੇਰੀ ਸੁਣ ਜੇ ਆਪਣੀ ਕਹਿ ਜੇ, ਮੁੱਠੀ ਅੜੀਏ ਬੰਦ ਹੀ ਰਹਿ ਜੇ। ਖੰਭਾਂ ਦੀਆਂ ਐਵੇਂ ਬਣਨ ਨਾ ਡਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ। ਕਲਮਾਂ ਵਾਲੇ ਆਵਾਜ਼ਾਂ ਵਾਲੇ, ਕਲਮਾਂ ਵਾਲੇ ਆਵਾਜ਼ਾਂ ਵਾਲੇ, ਸਾਥ ਦੇਣ ਜੋ ਸਾਜ਼ਾਂ ਵਾਲੇ, ਛੇੜਨ ਦਿਲਾਂ ਦੀਆਂ ਡੂੰਘੀਆਂ ਤਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ। ਚਹਿਲ ਦੇ ਸਿਰ ਭਾਵੇਂ ਅਹਿਸਾਨ ਹੀ ਰੱਖ ਲਈਂ, ਚਹਿਲ ਦੇ ਸਿਰ ਭਾਵੇਂ ਅਹਿਸਾਨ ਹੀ ਰੱਖ ਲਈਂ, ਸੁੱਟੇ ਤਿਲਾਂ ਦਾ ਪਰ ਮਾਣ ਰੱਖ ਲਈਂ। ਚਹਿਲ ਦੇ ਸਿਰ ਭਾਵੇਂ ਅਹਿਸਾਨ ਹੀ ਰੱਖ ਲਈਂ, ਸੁੱਟੇ ਤਿਲਾਂ ਦਾ ਪਰ ਮਾਣ ਰੱਖ ਲਈਂ। ਦਲਿੱਦਰ ਈਸਰ ਮੰਗਾਂ, ਦਲਿੱਦਰ ਮਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ, ਲੋਹੜੀਏ ਨੀ ਇੱਕ ਅਰਜ਼ ਗੁਜ਼ਾਰਾਂ।